ਪੰਜਾਬ 'ਚੋਂ ਨਵੇਂ ਚੁਣੇ ਗਏ ਲੋਕ ਸਭਾ ਮੈਂਬਰ ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਦੇ ਪਿਤਾ ਦੀਆਂ ਤਸਵੀਰਾਂ ਜਿਹੜੀਆਂ ਨੇ ਭਾਜਪਾ ਦੇ ਨਜ਼ਦੀਕੀਆਂ ਨਾਲ ਸਾਹਮਣੇ ਆਈਆਂ ਨੇ। ਕੀ ਭਾਜਪਾ ਦੇ ਨਜ਼ਦੀਕੀਆਂ ਨਾਲ ਜਾਂ ਫਿਰ ਭਾਰਤੀ ਜਨਤਾ ਪਾਰਟੀ ਤੇ RSS ਦੇ ਸਪੋਰਟਰਾਂ ਨਾਲ ਇਹਨਾਂ ਦਾ ਕੀ ਲੈਣਾ ਦੇਣਾ ਹੈ, ਇਹ ਹੁਣ ਗੱਲ ਕਾਫੀ ਚਰਚਾ ਦਾ ਵਿਸ਼ਾ ਬਣ ਗਈ ਹੈ। ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿਸ ਦੇ ਵਿੱਚ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ RSS, Bharatiya Janata party ਦੇ ਅੱਤ ਨਜ਼ਦੀਕੀਆਂ ਦੇ ਵਿੱਚ ਸ਼ਾਮਲ ਵਿਅਕਤੀਆਂ ਦੇ ਨਾਲ ਬੈਠੇ ਹੋਏ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਵਿਰਸਾ ਸਿੰਘ ਵਲਟੋਹਾ ਨੇ ਇਲੈਕਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਦੇ ਉੱਤੇ ਇਹ ਇਲਜ਼ਾਮ ਲਾਏ ਸੀ ਕਿ ਭਾਈ ਇਹ RSS ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈ ਸਾਜ਼ਿਸ਼ ਹੈ, ਗੇਮ ਹੈ, ਉਹਦੇ ਤਹਿਤ ਅੰਮ੍ਰਿਤਪਾਲ ਸਿੰਘ ਨੂੰ ਚੋਣ ਲੜਾਈ ਜਾ ਰਹੀ ਹੈ ਅਤੇ ਇਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਅਤੇ ਹੋਰ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਆਖੀ ਸੀ। ਪਰ ਅੱਜ ਉਸ ਸਮੇਂ ਬੜੀ ਹੈਰਾਨੀ ਹੋਈ ਜਦੋਂ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦੇ ਪਿਤਾ ਜਿਹੜੇ ਆ ਹਰਮੀਤ ਸਿੰਘ ਕਾਲਕਾ ਦੇ ਨਾਲ ਬੈਠੇ ਹੋਏ ਵਿਖਾਈ ਦਿੱਤੇ। ਹਰਮੀਤ ਸਿੰਘ ਕਾਲਕਾ ਉਹ ਨੇ ਜਿਨ੍ਹਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਇਹ ਇਲਜ਼ਾਮ ਲਾਏ ਨੇ ਕਿ ਉਹ BJP ਅਤੇ RSS ਦੇ ਬੰਦੇ ਨੇ। ਹਰਮੀਤ ਸਿੰਘ ਕਾਲਕਾ RSS ਦੇ ਬੰਦੇ ਭਾਵੇਂ ਹੋਣ ਨਾ ਹੋਣ, ਪਰ ਉਹ ਭਾਰਤੀ ਜਨਤਾ ਪਾਰਟੀ ਦੇ ਬੰਦੇ ਹੈਗੇ ਆ। ਇਹ ਗੱਲ ਇੱਕ ਵਾਰ ਨਹੀਂ, ਅਨੇਕਾਂ ਵਾਰ ਸਪਸ਼ਟ ਹੋ ਚੁੱਕੀ ਹੈ। ਭਾਰਤੀ ਜਨਤਾ ਪਾਰਟੀ ਦੇ ਲਈ ਉਹਨਾਂ ਨੇ ਚੋਣ ਪ੍ਰਚਾਰ ਵੀ ਕੀਤਾ ਦਿੱਲੀ ਦੇ ਵਿੱਚ, ਪੰਜਾਬ 'ਚ ਵੀ ਉਹਨਾਂ ਨੇ ਕਿਹਾ ਕਿ ਜਿੱਥੇ BJP ਤੇ ਮੋਦੀ ਨੂੰ ਜਿਤਾਉਣ ਦੀ ਲੋੜ ਪਊਗੀ, ਮੈਂ ਪ੍ਰਚਾਰ ਕਰੂੰਗਾ। ਅਜਿਹੇ ਵਿਅਕਤੀ ਦੇ ਨਾਲ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਦੇ ਪਿਤਾ ਕੀ ਕਰ ਰਹੇ ਸੀ? ਜਿਹੜੇ ਲੋਕ ਇਸ ਗੱਲ ਲਈ ਜ਼ਿੰਮੇਵਾਰ ਹੋਣ ਕਿ ਪੰਜਾਬ ਦੇ ਵਿੱਚ 700 ਕਿਸਾਨਾਂ ਦੀਆਂ ਲਾਸ਼ਾਂ ਭੇਜਣ ਲਈ ਜ਼ਿੰਮੇਵਾਰ ਹੋਣ, ਉਹਨਾਂ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਵੇਂ ਬੈਠ ਸਕਦੇ ਆ? ਇਹ ਇੱਕ ਸਵਾਲ ਹੈ। ਭਾਰਤੀ ਜਨਤਾ ਪਾਰਟੀ ਲਗਾਤਾਰ ਸਿੱਖਾਂ ਦੀ ਆਜ਼ਾਦ ਹਸਤੀ ਨੂੰ ਮੰਨਣ ਤੋਂ ਇਨਕਾਰੀ ਹੈ। ਉਹ ਕਹਿੰਦੀ ਹੈ ਕਿ ਜਿਹੜੀ ਸੰਵਿਧਾਨ ਦੀ ਧਾਰਾ 25A ਹੈ, ਉਹਦੇ ਅਧੀਨ ਹੀ ਸਿੱਖ ਹਿੰਦੂ ਸਮਾਜ ਦਾ ਹਿੱਸਾ ਨੇ, ਸਿੱਖ ਹਿੰਦੂ ਧਰਮ ਦਾ ਹਿੱਸਾ ਨੇ। ਕੀ ਅਜਿਹੇ ਲੋਕਾਂ ਨਾਲ ਬੈਠਿਆ ਜਾ ਸਕਦਾ? ਭਾਰਤੀ ਜਨਤਾ ਪਾਰਟੀ ਜਿਹੜੀ ਕਹਿੰਦੀ ਹੋਵੇ ਕਿ ਅਸੀਂ ਸਾਰੇ ਦੇਸ਼ ਦੇ ਵਿੱਚ ਇੱਕ ਦੇਸ਼, ਇੱਕ ਭਾਸ਼ਾ, ਇੱਕ ਬੋਲੀ ਲਾਗੂ ਕਰ ਦੇਣੀ ਹੈ, ਕੀ ਅਜਿਹੇ ਲੋਕਾਂ ਨਾਲ ਬੈਠਿਆ ਜਾ ਸਕਦਾ ਹੈ? ਹਰਮੀਤ ਸਿੰਘ ਕਾਲਕਾ ਵਰਗੇ ਲੋਕ ਪ੍ਰਧਾਨ ਮੰਤਰੀ ਮੋਦੀ ਅਤੇ ਭਾਰਤੀ ਜਨਤਾ ਪਾਰਟੀ ਦੇ ਲਈ ਹਰ ਹੀਲਾ ਵਰਤਦੇ ਹੋਣ, ਇੱਥੋਂ ਤੱਕ ਕਿ ਗੁਰੂ ਘਰਾਂ ਦੇ ਪੈਸੇ ਦੇ ਇਲਜ਼ਾਮ ਵੀ ਲੱਗੇ ਆ ਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਲਈ ਵਰਤੇ। ਹਰਮੀਤ ਸਿੰਘ ਕਾਲਕਾ ਤੇ ਮਨਜਿੰਦਰ ਸਿੰਘ ਸਿਰਸਾ ਇੱਕ ਸਿੱਕੇ ਦੇ ਦੋ ਪਹਿਲੂ ਨੇ, ਦੋਵਾਂ ਨੂੰ ਅਲੱਗ ਕਰਕੇ ਨਹੀਂ ਵੇਖਿਆ ਜਾ ਸਕਦਾ। ਸ਼੍ਰੋਮਣੀ ਅਕਾਲੀ ਦਲ 'ਚ ਹੁੰਦੇ ਸੀ, ਪਰ ਜਦੋਂ ਸਿਰਸਾ BJP 'ਚ ਗਏ ਤਾਂ ਹਰਮੀਤ ਸਿੰਘ ਕਾਲਕਾ ਨੇ ਆਪਣੀ ਜਿਹੜਾ ਸਾਰਾ ਧੜਾ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣ ਗਏ ਅਤੇ ਭਾਰਤੀ ਜਨਤਾ ਪਾਰਟੀ ਨਾਲ ਚਲੇ ਗਏ। ਉਹਨਾਂ ਦਾ ਸ਼ਰੇਆਮ ਇਹ ਕਹਿਣਾ ਹੈ ਕਿ ਉਹ BJP ਦੇ ਬੰਦੇ ਨੇ, BJP ਲਈ ਕੰਮ ਕਰਦੇ ਨੇ। ਸਵਾਲ ਇਹ ਪੈਦਾ ਹੁੰਦਾ ਕਿ ਫਿਰ ਬੇਸ਼ੱਕ ਉਹ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ, ਪਰ ਭਾਰਤੀ ਜਨਤਾ ਪਾਰਟੀ ਤਾਂ ਸਿੱਖਾਂ ਲਈ ਅਤੇ ਖਾਸ ਕਰਕੇ ਪੰਜਾਬੀਆਂ ਦੇ ਲਈ ਤੇ ਜਿਹੜੀ ਆ ਉਹ ਅਛੂਤ ਵਰਗੀ ਬਣ ਚੁੱਕੀ ਆ, ਉਹਨਾਂ ਦੇ ਨਾਲ ਕੀ ਕਰ ਰਹੇ ਸੀ? ਫਿਰ ਇਹ ਵੱਡਾ ਸਵਾਲ ਹੈ। ਇਸ ਸਵਾਲ ਦਾ ਜਵਾਬ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦੇ ਪਿਤਾ ਨੂੰ ਦੇਣਾ ਪੈਣਾ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਬੈਠਣਾ ਆਪਣੇ ਆਪ ਦੇ ਵਿੱਚ ਕਾਫੀ ਗੱਲਾਂ ਤੇ ਚਰਚਾਵਾਂ ਨੂੰ ਜਿਹੜਾ ਆ ਉਹ ਬਲ ਦੇ ਦਿੰਦਾ ਆ। ਚਰਚਾਵਾਂ ਤਾਂ ਹੋਣਗੀਆਂ ਹੀ, ਜਦੋਂ ਤੁਸੀਂ ਕਿਸੇ ਸ਼ਰੀਕ ਨਾਲ ਜਾ ਕੇ ਬੈਠੋਗੇ। ਉਹ ਲੋਕ ਜਿਨ੍ਹਾਂ ਦੇ ਉੱਤੇ ਕਿਸਾਨਾਂ ਦੀ ਮੌਤ ਦਾ ਜ਼ਿੰਮੇਵਾਰੀ ਹੈ, ਕਿਸਾਨਾਂ ਨੂੰ ਬਾਰਡਰਾਂ ਤੇ ਅੱਜ ਵੀ ਰੋਲਣ ਦੀ ਜ਼ਿੰਮੇਵਾਰੀ ਹੈ, ਸ਼ੁਭ ਮੁੰਡਾ ਜਿਹੜਾ ਸ਼ਹੀਦ ਹੋਇਆ ਕਿਸਾਨ ਖਨੌਰੀ ਬਾਰਡਰ ਤੇ, ਉਹਦੀ ਜ਼ਿੰਮੇਵਾਰੀ ਹੈ। ਤੇ ਜੇ ਤੁਸੀਂ ਉਹਨਾਂ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਬੈਠੋਗੇ ਤਾਂ ਤੁਹਾਡੇ ਤੇ ਸਵਾਲ ਤਾਂ ਚੁੱਕੇ ਜਾਣਗੇ। ਤੁਹਾਨੂੰ ਇਸ ਦਾ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ ਤੁਸੀਂ BJP ਦੇ ਬੰਦਿਆਂ ਨਾਲ ਕੀ ਕਰਨ ਬੈਠੇ ਸੀ। ਕੀ BJP ਦੇ ਬੰਦੇ ਤੁਹਾਨੂੰ ਜਿਹੜਾ ਹੈ ਸਹੂਲਤਕਾਰੀ ਕਰ ਰਹੇ ਆ ਤੁਹਾਡੀ, ਤੁਹਾਨੂੰ ਸਹੂਲਤਕਾਰੀ ਕਰਕੇ ਜਿਹੜਾ ਉਹ ਚੀਜ਼ਾਂ ਦੇ ਰਿਹਾ? ਚਰਚਾ ਤਾਂ ਇਹ ਵੀ ਨੇ ਕਿ BJP ਦੇ ਬੰਦਿਆਂ ਨੇ ਉੱਥੇ ਜਿਹੜਾ ਅੰਮ੍ਰਿਤਪਾਲ ਨਾਲ ਪਰਿਵਾਰ ਦੀ ਸੇਫ ਹਾਊਸ 'ਚ ਮੁਲਾਕਾਤ ਦਾ ਅਰੇਂਜ ਕਰਾਇਆ, ਹਾਲਾਂਕਿ ਇਹਦੇ ਤੱਥ ਕੋਈ ਬਹੁਤੇ ਬਾਹਰ ਨਹੀਂ ਆ ਸਕੇ। ਇਹ ਕੁੱਲ ਮਿਲਾ ਕੇ ਦੇਖਿਆ ਜਾਵੇ, ਇਸ ਦਾ ਜਵਾਬ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਦੇ ਪਰਿਵਾਰ ਨੂੰ ਦੇਣਾ ਚਾਹੀਦਾ ਕਿ ਉਹ BJP ਦੇ ਬੰਦਿਆਂ ਨਾਲ, ਜਿਹੜੇ ਬੰਦਿਆਂ ਦੇ ਉੱਤੇ ਏਡੇ ਏਡੇ ਇਲਜ਼ਾਮ ਲੱਗੇ ਹੋਣ, ਜਿਹੜੇ ਬੰਦੇ ਸਿੱਖ ਧਰਮ ਦੇ ਲਈ ਖਤਰਾ ਪੈਦਾ ਕਰਨ ਵਾਲੀ ਪਾਰਟੀ ਦੇ ਨਾਲ ਜੁੜੇ ਹੋਣ, ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਕਿਵੇਂ ਬੈਠ ਸਕਦੇ ਆ।